ਲਗਾਤਾਰ ਹਰਿਆਣਾ ਪ੍ਰਸ਼ਾਸਨ ਅਲਰਟ ਦੇ ਉੱਪਰ ਚੱਲ ਰਿਹਾ, ਉੱਥੇ ਹੀ ਹੁਣ ਦਿੱਲੀ ਪੁਲਿਸ ਦੇ ਵੱਲੋਂ ਵੀ ਇੱਕ ਅਲਰਟ ਜਾਰੀ ਕੀਤਾ ਗਿਆ ਤੇ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਆ। ਦੱਸ ਦਈਏ ਕਿ ਦਿੱਲੀ ਦੇ ਸਿੰਘੂ ਬਾਰਡਰ ਦੇ ਉੱਪਰ ਵੀ ਜਿਹੜੀ ਚੌਕਸੀ ਆ ਉਹ ਵਧਾ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਤੇ ਉਸ ਤੋਂ ਪਹਿਲਾਂ ਜਿੱਥੇ ਹਰਿਆਣਾ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੰਜਾਬ ਦੇ ਨਾਲ ਲੱਗਦੇ ਜੋ ਬਾਰਡਰ ਨੇ ਉਹਨਾਂ ਨੂੰ ਸੀਲ ਕੀਤਾ ਗਿਆ, ਉੱਥੇ ਹੀ ਹੁਣ ਦਿੱਲੀ ਪੁਲਿਸ ਵੀ ਅਲਰਟ ਦੇ ਉੱਪਰ ਆ ਚੁੱਕੀ ਆ। ਦੱਸ ਦਈਏ ਕਿ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਤੇ ਸਰਹੱਦਾਂ ਦੇ ਉੱਪਰ ਧਾਰਾ 144 ਲਾਗੂ ਕਰ ਦਿੱਤੀ ਗਈ ਆ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਦੇਖਦਿਆਂ, ਕਿਸਾਨਾਂ ਦੇ ਦਿੱਲੀ ਕੂਚ ਦੇ ਐਲਾਨ ਨੂੰ ਮੁੱਖ ਰੱਖਦਿਆਂ ਵੱਡਾ ਫੈਸਲਾ ਲਿਆ ਗਿਆ। ਦੱਸ ਦਈਏ ਕਿ ਬੀਤੇ ਦਿਨ ਤੋਂ ਹੀ ਹਰਿਆਣਾ ਦੇ ਜਿਹੜੇ ਬਾਰਡਰ ਨੇ ਉਹ ਸੀਲ ਕਰ ਦਿੱਤੇ ਗਏ ਸੀ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਸ਼ੰਭੂ ਬਾਰਡਰ ਦੇ ਉੱਪਰ ਬੈਰੀਕੇਡ ਲਗਾਏ ਗਏ ਨੇ ਤੇ ਫਿਰ ਪੱਕਾ ਲੈਂਟਰ ਪਾ ਕੇ ਜਿਹੜਾ ਉਸ ਨੂੰ ਬੰਦ ਕੀਤਾ ਗਿਆ। ਤਾਂ ਰੋਡ ਆ ਜਿਹੜੇ ਉਹ ਬਿਲਕੁਲ ਬੰਦ ਕਰ ਦਿੱਤੇ ਗਏ ਨੇ ਜੋ ਪੰਜਾਬ ਅਤੇ ਹਰਿਆਣਾ ਨੂੰ ਜੋੜਦੇ ਨੇ। ਤਾਂ ਰਾਜਪੁਰਾ ਤੋਂ ਜੋ ਅੰਬਾਲਾ ਨੂੰ ਰਸਤਾ ਜਾਂਦਾ, ਉਸ ਦੇ ਉੱਪਰ ਜੋ ਸ਼ੰਭੂ ਬਾਰਡਰ ਪੈਂਦਾ, ਉੱਥੇ ਰਸਤਾ ਬਿਲਕੁਲ ਬਲੌਕ ਕਰ ਦਿੱਤਾ ਗਿਆ ਸੀ। ਇਸੇ ਦੇ ਨਾਲ ਹੁਣ ਦਿੱਲੀ ਪੁਲਿਸ ਦੇ ਵੱਲੋਂ ਵੀ ਅਲਰਟ ਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਤੇ ਦਿੱਲੀ ਦੇ ਕਈ ਇਲਾਕਿਆਂ 'ਚ ਧਾਰਾ 144 ਲਾਗੂ ਕਰ ਦਿੱਤੀ ਗਈ ਆ। ਸਿੰਘੂ ਬਾਰਡਰ ਦੀ ਜੇਕਰ ਗੱਲ ਕਰੀਏ, ਸਿੰਘੂ ਬਾਰਡਰ ਦੇ ਉੱਪਰ ਵੀ ਚੌਕਸੀ ਆ ਜਿਹੜੀ ਉਹ ਵਧਾ ਦਿੱਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਉਸ ਸਮੇਂ ਸਿੰਘੂ ਬਾਰਡਰ ਮੇਨ ਇੱਕ ਧੁਰੇ ਦੇ ਵਜੋਂ ਸਾਹਮਣੇ ਆਇਆ ਸੀ ਕਿ ਸਿੰਘੂ ਬਾਰਡਰ ਦੇ ਉੱਪਰ ਜ਼ਿਆਦਾਤਰ ਜਿਹੜੇ ਕਿਸਾਨ ਆ ਕੇ ਬੈਠੇ ਸੀ ਤੇ ਸਿੰਘੂ ਬਾਰਡਰ ਹੀ ਕਿਸਾਨ ਅੰਦੋਲਨ ਦਾ ਮੇਨ ਕੇਂਦਰ ਬਿੰਦੂ ਮੰਨਿਆ ਗਿਆ ਸੀ। ਤਾਂ ਹੁਣ ਸਿੰਘੂ ਬਾਰਡਰ ਦੇ ਉੱਪਰ ਜਿਹੜੀ ਚੌਕਸੀ ਆ ਵਧਾ ਦਿੱਤੀ ਗਈ ਆ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਿੱਲੀ ਪੁਲਿਸ ਦੇ ਵੱਲੋਂ ਵੀ ਜਿਹੜੇ ਕਿਸਾਨ ਅੰਦੋਲਨ ਨੂੰ ਮੁੱਖ ਰੱਖਦੇ ਆ ਅਲਰਟ ਜਾਰੀ ਕਰ ਦਿੱਤੇ ਗਏ ਨੇ ਤੇ ਧਾਰਾ 144 ਲਾਗੂ ਕਰ ਦਿੱਤੀ ਗਈ ਆ। ਤਾਂ ਨਾਲ ਅਸੀਂ ਤੁਹਾਨੂੰ ਆਦੇਸ਼ ਵੀ ਦਿਖਾ ਰਹੇ ਹਾਂ ਜੋ ਆਦੇਸ਼ ਦਿੱਲੀ ਪੁਲਿਸ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ 11 ਫਰਵਰੀ ਤੋਂ ਲੈ ਕੇ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਤੇ 11 ਮਾਰਚ ਤੱਕ ਜਿਹੜਾ ਧਾਰਾ 144 ਆ ਉਸ ਨੂੰ ਲਾਗੂ ਕੀਤਾ ਗਿਆ। ਦੱਸ ਦਈਏ ਕਿ ਕਿਸੇ ਵੀ ਬਾਰਡਰ ਦੇ ਉੱਪਰ ਹੁਣ ਭੀੜ ਇਕੱਠੀ ਕਰਨ ਦੀ ਇਜਾਜ਼ਤ ਆ ਜਿਹੜੀ ਉਹ ਨਹੀਂ ਹੋਏਗੀ, ਜਾਣੀ ਕਿ ਕਿਸੇ ਵੀ ਬਾਰਡਰ ਦੇ ਉੱਪਰ ਇਕੱਠ ਕਰਨ ਦੀ ਮਨਾਹੀ ਆ ਜਿਹੜੀ ਉਹ ਕੀਤੀ ਗਈ ਆ। ਦਿੱਲੀ ਦੇ ਕਿਸੇ ਵੀ ਬਾਰਡਰ ਦੇ ਉੱਪਰ ਕੋਈ ਇਕੱਠ ਆ ਜਿਹੜਾ ਉਹ ਨਹੀਂ ਕੀਤਾ ਜਾ ਸਕੇਗਾ। ਦੱਸ ਦਈਏ ਕਿ ਦਿੱਲੀ ਪੁਲਿਸ ਦੇ ਵੱਲੋਂ ਧਾਰਾ 144 ਆ ਜੋ ਉਹ ਲਾਗੂ ਕਰ ਦਿੱਤੀ ਗਿਆ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦੇ ਨਾਲ ਨਾਲ tractor, trolley, bus, truck, commercial vehicle ਨੇ ਜਿਹੜੇ ਜਾਂ ਫਿਰ ਘੋੜੇ ਆਦਿ ਨੇ ਜੋ ਪ੍ਰੋਟੈਸਟਰ ਦੇ ਵਿੱਚ ਅਕਸਰ ਯੂਜ਼ ਕੀਤੇ ਜਾਂਦੇ, ਜਾਂ ਪਿਛਲੇ ਕਿਸਾਨ ਅੰਦੋਲਨ ਵਿੱਚ ਅਸੀਂ ਦੇਖਿਆ ਸੀ ਕਿ ਕਿਵੇਂ ਘੋੜੇ ਨੇ ਜਿਹੜੇ ਉਹ ਜਥੇਬੰਦੀਆਂ ਜੋ ਨਿਹੰਗ ਸਿੰਘ ਜਥੇਬੰਦੀਆਂ ਸਨ ਉਹ ਦਿੱਲੀ ਲੈ ਕੇ ਪਹੁੰਚੇ ਸੀ। ਤਾਂ ਇਹਨਾਂ ਚੀਜ਼ਾਂ ਦੀ ਵੀ ਮਨਾਹੀ ਆ ਜਿਹੜੀ ਉਹ ਕਰ ਦਿੱਤੀ ਗਈ ਆ। ਤਾਂ ਕਿਸੇ ਵੀ ਤਰੀਕੇ ਦੇ ਜਿਹੜੇ ਡੰਡੇ ਵਗੈਰਾ, ਰੋਡ ਵਗੈਰਾ ਜਾਂ ਹਥਿਆਰ ਨੇ ਉਹ ਵੀ ਦਿੱਲੀ ਦੇ ਵਿੱਚ ਲਿਜਾਣ ਦੇ ਲਈ ਪਾਬੰਦੀ ਆ ਜਿਹੜੀ ਉਹ ਲਗਾ ਦਿੱਤੀ ਗਈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਹਿਲਾਂ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਬਾਰਡਰ ਸੀਲ ਕੀਤੇ ਗਏ, ਅਲਰਟ ਜਾਰੀ ਕੀਤੇ ਗਏ, ਇਸੇ ਵਿਚਕਾਰ ਹੁਣ ਦਿੱਲੀ ਪੁਲਿਸ ਦੇ ਵੱਲੋਂ ਵੀ ਧਾਰਾ 144 ਲਗਾ ਦਿੱਤੀ ਗਿਆ, ਤਾਂ ਪੰਚਕੁਲਾ ਦੇ ਵਿੱਚ ਵੀ ਧਾਰਾ 144 ਲਾਗੂ ਕੀਤੀ ਗਈ ਆ। ਦੱਸਦੇ ਕਿ ਪੰਚਕੁਲਾ ਦੇ ਵਿੱਚ ਜੋ ਬੀਤੇ ਦਿਨ ਦੀ ਜੇਕਰ ਗੱਲ ਕਰੀਏ ਤਾਂ ਅੰਬਾਲਾ ਦੇ ਵਿੱਚ, ਹਿਸਾਰ ਦੇ ਵਿੱਚ, ਜੋ ਪੰਜਾਬ ਦੇ ਨਾਲ ਲੱਗਦੇ ਜ਼ਿਆਦਾਤਰ ਇਲਾਕੇ ਆ, ਉਹਨਾਂ ਦੇ ਵਿੱਚ ਜਿੱਥੇ ਚੌਕਸੀ ਵਧਾਈ ਗਈ ਸੀ, ਉੱਥੇ ਹੀ ਹੁਣ ਪੰਚਕੁਲਾ ਦੇ ਵਿੱਚ ਵੀ ਧਾਰਾ 144 ਹੈ ਜਿਹੜੀ ਉਹ ਲਾਗੂ ਕੀਤੀ ਗਈ ਤੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਅਤੇ ਐਸਐਮਐਸ ਸੇਵਾਵਾਂ ਦੇ ਉੱਪਰ ਵੀ ਰੋਕ ਲਗਾਈ ਗਈ ਹੈ। ਅੱਜ ਸਵੇਰ ਤੋਂ 13 ਫਰਵਰੀ ਰਾਤ 12 ਵਜੇ ਤੱਕ ਜਿਹੜੀ ਇਹ ਰੋਕ ਜਾਰੀ ਰਹੇਗੀ। ਤਾਂ ਹਰਿਆਣਾ ਦੇ 7 ਜ਼ਿਲ੍ਹਿਆਂ 'ਚ ਜਿੱਥੇ ਇੰਟਰਨੈਟ ਅਤੇ ਐਸਐਮਐਸ ਸੇਵਾਵਾਂ ਬੰਦ ਰਹਿਣਗੀਆਂ, ਉੱਥੇ ਹੀ ਹੁਣ ਦਿੱਲੀ ਪੁਲਿਸ ਦੇ ਵੱਲੋਂ ਧਾਰਾ 144 ਹੈ ਜਿਹੜੀ ਉਹ ਦਿੱਲੀ ਦੇ ਕਈ ਇਲਾਕਿਆਂ 'ਚ ਜਾਰੀ ਕਰ ਦਿੱਤੀ ਗਈ ਆ। ਸਿੰਘੂ ਬਾਰਡਰ ਦੇ ਉੱਪਰ ਜਿਹੜੀ ਚੌਕਸੀ ਆ ਉਹ ਵਧਾ ਦਿੱਤੀ ਗਈ ਹੈ।